ਜੇਕਰ ਕੋਈ ਮਨੁੱਖ ਗੁਰੂ ਦੀ ਕਿਰਪਾ ਦੇ ਨਾਲ ਸ਼ਬਦ ਦੀ ਕਮਾਈ ਕਰਕੇ ਸਰੀਰ ਦਾ ਹੰਕਾਰ, ਮਮਤਾ ਨੂੰ ਤਿਆਗ ਦੇਵੇ। ਵੇਖੋ, ਜਿਹੜਾ ਹੋਣਾ ਹੈ ਗੁਰੂ ਦੀ ਕਿਰਪਾ ਦੇ ਨਾਲ ਹੀ ਹੋਣਾ ਹੈ। ਜਿਹੜੇ ਸਾਡੇ ਸਰੀਰ ਦੇ ਵਿੱਚ ਬਦਲਾਅ ਆਉਣਾ ਹੈ, ਇਹ ਜਦੋਂ ਅਸੀਂ ਗੁਰੂ ਦੇ ਕੋਲ ਆਵਾਂਗੇ ਫੇਰ ਹੀ ਬਦਲਾਅ ਹੋਣਾ ਹੈ। ਜਦੋਂ ਅਸੀਂ ਗੁਰੂ ਦੇ ਕੋਲ ਆਵਾਂਗੇ ਤੇ ਸ਼ਬਦ ਦੀ ਕਮਾਈ ਕਰਾਂਗੇ, ਸ਼ਬਦ ਦੀ ਕਮਾਈ ਕਰਨ ਦੇ ਨਾਲ ਸਾਡੇ ਸਰੀਰ ਦਾ ਹੰਕਾਰ, ਮਮਤਾ ਜਿਹੜਾ ਮਨੁੱਖ ਤਿਆਗ ਦੇਵੇਗਾ ਤਾਂ ਆਤਮਾ ਜੋ ਪਰਮਾਤਮਾ ਦੀ ਅੰਸ਼ ਹੈ ਉਸ ਨੂੰ ਵੇਖ ਲੈਂਦਾ ਹੈ। ਦੇਖੋ, ਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਸਰੀਰ ਦਾ ਹੰਕਾਰ ਤਿਆਗ ਦੇਵੇ ਤੇ ਭਾਗਾਂ ਵਾਲਿਓ ਇਸ ਮਮਤਾ ਨੂੰ ਜੋ ਹਉਮੈ ਮੈਂ ਮੇਰੀ ਮੈਂ ਮੇਰੀ ਹੈ ਇਸ ਨੂੰ ਤਿਆਗ ਦੇਵੇ, ਤਾਂ ਜਿਹੜੀ ਪਰਮਾਤਮਾ ਦੀ ਅੰਸ਼ ਹੈ ਸਾਡੇ ਅੰਦਰ ਆਤਮਾ ਹੈ, ਫਿਰ ਉਸ ਦੇ ਦਰਸ਼ਨ ਦਿਦਾਰੇ ਹੋ ਜਾਂਦੇ ਨੇ। ਮਨ ਦਾ ਇੰਦਰੀਆਂ ਨਾਲੋਂ ਸੰਬੰਧ ਟੁੱਟ ਜਾਂਦਾ ਹੈ, ਮਨ ਹਿਰਦੇ ਘਰ ਵਿੱਚ ਟਿਕ ਜਾਂਦਾ ਹੈ। ਇਹ ਜੀਵ ਪਰਮ ਗਤੀ ਨੂੰ ਪ੍ਰਾਪਤ ਕਰ ਲੈਂਦਾ ਹੈ। ਇਸ ਜੀਵ ਇਸ ਕਰਕੇ ਹੀ ਤਰਦਾ ਹੈ। ਇਸ ਤਰ੍ਹਾਂ ਹੀ ਤਰਨਾ ਹੈ ਜਦੋਂ ਸਰੀਰ ਦੇ ਹੰਕਾਰ ਤੇ ਮਮਤਾ ਨੂੰ ਤਿਆਗ ਦੇਣਾ ਹੈ, ਸ਼ਬਦ ਦੀ ਕਮਾਈ ਕਰਨੀ ਹੈ, ਪਰਮਾਤਮਾ ਆਤਮਾ ਦੇ ਦਰਸ਼ਨ ਦਿਦਾਰੇ ਹੋ ਜਾਣੇ ਨੇ ਤੇ ਜਿਹੜਾ ਮਨ ਦਾ ਸੰਬੰਧ ਇੰਦਰੀਆਂ ਨਾਲੋਂ ਟੁੱਟ ਕੇ ਸਦਾ ਸਦਾ ਦੇ ਲਈ ਇਹ ਬੰਦਾ ਜੀਵਨ ਮੁਕਤ ਹੋ ਜਾਂਦਾ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਫਿਰ ਇਹ ਅਭੇਦ ਹੋ ਜਾਂਦਾ।